ਸੰਗਰੂਰ ਵਿੱਚ ਵਾਰਾ ਕੁੱਤਿਆਂ ਦੇ ਹਮਲਿਆਂ ਨੂੰ ਲੈ ਕੇ ਇੱਕ ਵੱਡੀ ਕਾਨੂੰਨੀ ਪਹਿਲ ਸਾਹਮਣੇ ਆਈ ਹੈ ਐਡਵੋਕੇਟ ਕਮਲ ਆਨੰਦ ਵੱਲੋਂ ਡਿਪਟੀ ਕਮਿਸ਼ਨਰ ਸੰਗਰੂਰ ਕੋਲ ਲਿਖਤੀ ਸ਼ਿਕਾਇਤ ਦਾਇਰ ਕੀਤੀ ਗਈ ਜਿਸ ਵਿੱਚ ਵਾਰਾ ਜਾਨਵਰਾਂ ਕਾਰਨ ਹੋ ਰਹੇ ਹਮਲਿਆਂ ਦੇ ਸਿੱਧੇ ਤੌਰ ਤੇ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਐਡਵੋਕੇਟ ਕਮਲ ਆਨੰਦ ਨੇ ਆਪਣੀ ਸ਼ਿਕਾਇਤ ਵਿੱਚ ਦੱਸਿਆ ਕਿ ਪਿਛਲੇ ਜੱਜਮੈਂਟ ਦਾ ਹਵਾਲਾ ਦਿੱਤਾ ਕਿ ਜਿਸ ਮਕਤਾਬਕ ਵਿਅਕਤੀ ਨੂੰ ਇੱਕ ਵਾਰਾ ਕੁੱਤੇ ਵੱਲੋਂ ਕੱਟਿਆ ਜਾਂਦਾ ਹੈ ਉਸ ਤੇ ਇੱਕ ਜ਼ਖਮ ਲਈ ਘੱਟੋ-ਘੱਟ 1 20000 ਰੁਪਏ ਮੁਆਵਜ਼ਾ ਦੇਣਾ ਲਾਜ਼ਮੀ ਹੈ ਜੇਕਰ ਜ਼ਖਮ ਵੱਧ ਗਿਣਤੀ ਵੱਧ ਹੋਣ ਤਾਂ ਮੁਆਵਜ਼ੇ ਦੀ ਰਕਮ ਵੀ ਉਸ ਅਨੁਸਾਰ ਵੱਧ ਜਾਂਦੀ ਹੈ ਇਸ ਮਾਮਲੇ ਵਿੱਚ ਸੰਗਰੂਰ ਦੇ ਇੱਕ ਬਜ਼ੁਰਗ ਮਹਿਲਾ ਤੇ ਹੋਏ ਹਮਲੇ ਦਾ ਹਵਾਲਾ ਦਿੱਤਾ ਗਿਆ ਜਿਸ ਵਿੱਚ ਉਸ ਦੇ ਚਾਰ ਥਾਵਾਂ ਤੇ ਜ਼ਖਮ ਕੀਤੇ ਗਏ 80000 ਰੁਪਏ ਮੁਆਵਜ਼ੇ ਦੀ ਮੰਗ ਕੀਤੀ ਗਈ ਮੇਲਾ ਹਲੇ ਵੀ ਹਸਪਤਾਲ ਦੇ ਜੇਰੇ ਇਲਾਜ ਵਿੱਚ ਹੈ ਹਾਲਤ ਤਾਂ ਗੰਭੀਰ ਦੱਸੀ ਜਾ ਰਹੀ ਹੈ ਰਿਪੋਰਟ ਰਾਜਖਰਮੀ ਪਵਾਨੀਗੜ ਚੈਨਲ ਨੂੰ ਸਬਸਕ੍ਰਾਈਬ ਤੇ ਸੇਆ ਜਰੂਰ ਕਰੋ ਇਸ ਦੌਰਾਨ ਅਕੇ ਇੱਕ ਕੀ ਅਜਰਾ ਸੁਣੋ ਕਮਲ ਅਨੰਦ ਐਡਵੋਕੇਟ ਅਸਲ ਕਿਸ ਤਰੀਕਾ ਨਾਲ ਦੇਖਦੇ ਹੋ ਤੁਸੀਂ ਡੀਸੀ ਆਫਿਸ ਪਹੁੰਚੇ ਹੋ ਆਵਾਰਾ ਕੁੱਤਿਆਂ ਦਾ ਮਤਲਬ ਅਟੈਕ ਬਹੁਤ ਜ਼ਿਆਦਾ ਹੁੰਦੇ ਨੇ ਪਰ ਲੋਕ ਹੁਣ ਤੱਕ ਮੁਆਵਜ਼ੇ ਤੱਕ ਨਹੀਂ ਪਹੁੰਚ ਸਕੇ ਸੀ ਸਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ ਤੇ ਆਮ ਲੋਕ ਕਿਵੇਂ ਇਹਦੀ ਪਹੁੰਚ ਤੇ ਪਹੁੰਚਾ ਸਕਦੇ ਨੇ ਇਹ ਬੜਾ ਹੀ ਸਿੰਪਲ ਹੈ ਜੀ ਪੰਜਾਬ ਨਾ ਹਰਿਆਣਾ ਹਾਈ ਕੋਰਟ ਦੀ ਬੜੀ ਖੂਬਸੂਰਤ ਜੱਜਮੈਂਟ ਹੈ 2023 ਦੀ ਕਿ ਕਿਸੇ ਵੀ ਵਿਅਕਤੀ ਨੂੰ ਆਵਾਰਾ ਜਾਨਵਰ ਕੁੱਤੇ ਦੁਆਰਾ ਕੱਟਿਆ ਜਾਂਦਾ ਹੈ ਤਾਂ ਉਹ 0.2 ਸੀਐਮ ਤੱਕ ਦੀ ਬਾਈਟ ਹੈ ਜੇ ਤਾਂ ਉਹ 20000 ਜੇ ਉਹ ਤੋਂ ਘੱਟ ਦੀ ਹੈ ਤਾਂ ਉਹਨੂੰ 10000 ਦਾ ਕੰਪਨਸੇਸ਼ਨ ਮਿਲੇਗਾ ਤੋਂਨੇ ਕਰਨਾ ਕੀ ਹੈ ਉਹ ਜਿਹੜਾ ਤੁਹਾਡੇ ਬਾਈਟ ਹੈ ਉਹਦਾ ਇੱਕ ਐਵੀਡੈਂਸ ਹੋਵੇ ਤੁਹਾਡੇ ਕੋਲੇ ਜਿਹੜੇ ਹਸਪੀਟਲ ਚੋਂ ਤੁਹਨੇ ਇਲਾਜ ਕਰਾਇਆ ਹੈ ਤਾਂ ਉਹਨਾਂ ਤੋਂ ਲਿਖਤ ਚ ਹੈ ਕਿੰਨੇ ਬਾਈਟ ਹੈ ਔਰ ਕਿੰਨੀ ਉਹਦੀ ਮੈਜ਼ਰਮੈਂਟ ਕਿੰਨੇ ਸੀਐਮ ਮਤਲਬ ਉਹ ਉਹ ਦੀ ਡੈਪਥ ਹੈ ਬਾਈਟ ਦੀ ਉਹ ਕਰਾ ਕੇ ਉਹਦੇ ਐਵੀਡੈਂਸ ਦੇ ਕੇ ਤੁਸੀਂ ਆਪਣੀ ਕੈਪਲੀਕੇਸ਼ਨ ਜਿਹੜੀ ਹੈ ਕਿਉਂਕਿ ਉਹ ਜੱਜਮੈਂਟ ਦੇ ਤਹਿਤ ਇੱਕ ਕਮੇਟੀ ਬਣਾਈ ਜਾਣੀ ਸੀਗੀ ਜਿਹਦੇ ਚੇਅਰਮੈਨ ਡਿਪਟੀ ਕਮਿਸ਼ਨਰ ਹੋਣੇ ਸੀ ਤੁਹਾਨੂੰ ਉਹਨਾਂ ਕੋਲੇ ਉਹ ਐਵੀਡੈਂਸ ਲਗਾ ਕੇ ਇੱਕ ਐਪਲੀਕੇਸ਼ਨ ਦੇਣੀ ਹੈ ਔਰ ਇਹ ਕਮੇਟੀ ਨੇ ਵਿਦਿਨ 4 ਮੰਥ ਜਿਹੜਾ ਹੈ ਇਹਦਾ ਡਿਸੀਜਨ ਲੈ ਕੇ ਇਹ ਜਿਹੜਾ ਕੰਪਨਸੇਸ਼ਨ ਹੈ ਤੁਹਾਨੂੰ ਦੇਣਾ ਹੈ ਔਰ ਜਿਹੜਾ ਇਹ ਕੰਪਨਸੇਸ਼ਨ ਹੈ ਮਿਨੀਮਮ ਹੈ ਜੇ ਤੁਹਾਡਾ ਇਹ ਤੋਂ ਵੱਧ ਦਾ ਕੰਪਨਸੇਸ਼ਨ ਬਣਦਾ ਤਾਂ ਤੁਸੀਂ ਉਹਦੇ ਲਈ ਵੀ ਕਲੇਮ ਕਰ ਸਕਦੇ ਹੋ ਪਰ ਆਮ ਲੋਕਾਂ ਨੂੰ ਨਹੀਂ ਪਤਾ ਲੱਗਦਾ ਉਹਦਾ ਕੀ ਕਾਰਨ ਦੇਖਦੇ ਹਾਂ ਤੇ ਕਿਸ ਤਰੀਕੇ ਨਾਲ ਇਹ ਲੱਗਦਾ ਨਹੀਂ ਕਿ ਹਾਂ ਪ੍ਰਸ਼ਾਸਨ ਵੀ ਅਗਰ ਉਹ ਜ਼ਿੰਮੇਵਾਰ ਨੇ ਤਾਂ ਉਹਨਾਂ ਨੂੰ ਖੁਦ ਹੀ ਪ੍ਰੋਸੈਸ ਕਰਨਾ ਚਾਹੀਦਾ ਸਰ ਹਿੰਦੁਸਤਾਨ ਦੇ ਵਿੱਚ ਇਹੀ ਦਿੱਕਤ ਹੈ ਕਿ ਜਿਹੜੇ ਆਮ ਨਾਗਰਿਕ ਹੈ ਸਿਟੀਜ਼ਨ ਨੇ ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਜਿਹੜਾ ਹੈ ਉਹ ਬੜੀ ਅਭਾਵ ਹੈ ਉਹਨਾਂ ਨੂੰ ਨਹੀਂ ਪਤਾ ਹੁੰਦਾ ਤਾਂ ਇਹ ਸਾਡੀ ਜਿਹੜੇ ਲੋਕਾਂ ਨੂੰ ਪਤਾ ਹੈ ਤੁਸੀਂ ਮੀਡੀਆ ਦੇ ਮਾਧਿਅਮ ਤੋਂ ਤੇ ਅਸੀਂ ਲੋਕ ਜਿਹੜੇ ਜਾਗਰੂਕ ਨਾਗਰਿਕ ਆ ਤਾਂ ਸਾਡੀ ਇਹ ਡਿਊਟੀ ਬਣਦੀ ਹੈ ਅਸੀਂ ਆਪਣੀ ਡਿਊਟੀ ਸਮਝਦੇ ਹੋਏ ਇਹ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚਾਈਏ ਕਿ ਜੇ ਕਿਸੇ ਨੂੰ ਵੀ ਆ ਅਵਾਰਾ ਕੁੱਤੇ ਨੇ ਕੱਟਿਆ ਹੈ ਤਾਂ ਉਹ ਆਪਣਾ ਜਿਹੜਾ ਕਲੇਮ ਹੈ ਉਹ ਫਾਈਲ ਕਰ ਸਕਦੇ ਆ ਵਿਦ ਡਿਪਟੀ ਕਮਿਸ਼ਨਰ ਆਫ ਦਾ ਕਨਸਰਨਡ ਏਰੀਆ ਤੇ ਜੇ ਉਹਨਾਂ ਨੂੰ ਕੋਈ ਸਾਡੀ ਮਦਦ ਦੀ ਲੋੜ ਹੈ ਤਾਂ ਅਸੀਂ ਆਪਣਾ ਨੰਬਰ ਵੀ ਫਲੈਸ਼ ਕਰ ਦਾਂਗੇ ਅਸੀਂ ਕੋਸ਼ਿਸ਼ ਕਰਦੇ ਆ ਕਿ ਇੱਕ ਸਟੈਂਡਰਡ ਫਾਰਮੈਟ ਬਣਾ ਦਈਏ ਤਾਂ ਜੋ ਲੋਕੋ ਦੇ ਵਿੱਚ ਆਪਣਾ ਨਾਮ ਪਤਾ ਤੇ ਆਪਣੀ ਡਿਟੇਲ ਭਰ ਕੇ ਆਪਣਾ ਕਲੇਮ ਕਰ ਸਕਣ ਲੱਗਦਾ ਨਹੀਂ ਕਿ ਅਗਰ ਜ਼ਿਆਦਾ ਗਿਣਤੀ ਦੇ ਵਿੱਚ ਇਸ ਤਰੀਕੇ ਨਾਲ ਕਲੇਮ ਲੋਕ ਮੰਗਣਗੇ ਤਾਂ ਜਾ ਕੇ ਪ੍ਰਸ਼ਾਸਨ ਦੇ ਨੇ ਪੁੱਲੂਗੀ ਸਰ ਪਰਪਸ ਹੀ ਇਹ ਹੈ ਹੁਣ ਜੀਦੇ ਇੱਕ ਮੈਂ ਕੰਪਲੇਂਟ ਫਾਈਲ ਦੁਜੀ ਕੀਤੀ ਹੈ ਉਹਨਾਂ ਦੇ ਸਿਰਫ ਇੱਕ ਬਾਈਟ ਹੈ ਔਰ ਉਹ ਬਹੁਤ ਵੈਲ ਟੂ ਡੂ ਲੋਗ ਨੇ ਉਹਨਾਂ ਨਾਲ ਜਦੋਂ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਸਾਡਾ ਕੋਈ ਪਰਪਸ ਇੰਨਾ ਮਿਨੀਮਮ ਇਹ ਨਹੀਂ ਹੈ ਇਹਦੇ ਨਾਲ ਕੀ ਹੈ ਲੋਕਾਂ ਦੇ ਵਿੱਚ ਇੱਕ ਜਦੋਂ ਇਸ ਤਰ੍ਹਾਂ ਦੇ ਇਸ਼ੂਜ਼ ਆਉਂਦੇ ਆ ਤਾਂ ਲੋਕਾਂ ਦੇ ਵਿੱਚ ਸੈਂਸਿਟੀਵਿਟੀ ਆਂਦੀ ਹੈ ਔਰ ਪ੍ਰਸ਼ਾਸਨ ਨੂੰ ਵੀ ਜਿਹੜੇ ਸੁੱਤਾ ਪਿਆ ਹੈ ਉਹਨਾਂ ਦੀ ਵੀ ਜਾਗ ਕੁੱਲੂਗੀ ਕਿ ਇਹ ਜਿਹੜੇ ਸਟਰੀ ਐਨੀਮਲ ਹੈ ਅਸੀਂ ਇਹਨਾਂ ਨੂੰ ਮੈਨੇਜ ਕਰਨ ਦੀ ਡਿਊਟੀ ਸਾਡੇ ਤੇ ਲੱਗੀ ਹੋਈ ਹੈ ਔਰ ਜੇ ਅਸੀਂ ਨਹੀਂ ਕਰਾਂਗੇ ਤਾਂ ਇਸ ਤਰ੍ਹਾਂ ਦੇ ਜਿਹੜੇ ਕੰਪਨਸੇਸ਼ਨ ਹੈ ਸਾਨੂੰ ਬਹੁਤ ਬੜੀ ਮਾਤਰਾ ਚ ਦੇਣੇ ਪੈਣਗੇ ਕਿਉਂਕਿ ਜੋ ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ 2 ਲੱਖ ਜਿਹੜੇ ਡੌਗ ਬਾਈਟ ਦੇ ਕੇਸ ਪਰ ਇਅਰ ਆਉਂਦੇ ਆ ਜੇ ਉਹ 2 ਲੱਖ ਨੂੰ ਤੁਸੀਂ 10000 ਨਾਲ ਮਿਨੀਮਮ ਨਾਲ ਵੀ ਗੁਣਾ ਕਰੋਗੇ ਤਾਂ ਤੁਸੀਂ ਸੋਚ ਸਕਦੇ ਹੋ ਵੀ ਇਹ ਰਕਮ ਕਿੱਥੇ ਤੱਕ ਪਹੁੰਚੂਗੀ ਕਿਵੇਂ ਦੇਖਦੇ ਹਾਂ ਸੰਗਰੂਰ ਦੇ ਹਾਲਾਤ ਕਾਫੀ ਜ਼ਿਆਦਾ ਬੱਤਰ ਹੋਏ ਹੋਏ ਨੇ ਆਵਾਰਾ ਪਸ਼ੂ ਆਵਾਰਾ ਕੁੱਤੇ ਗਲੀਆਂ 'ਚ ਘੁੰਮਦੇ ਨੇ ਕੀ ਕਰਨ ਦੇਖ ਰਹੇ ਹਾਂ ਅੱਜ ਜਿਸ ਤਰੀਕੇ ਨਾਲ ਸਰੂਰ ਦੇ ਵਿੱਚ ਅਤੰਕ ਕੁਸਤਿਆਂ ਦਾ ਲਾਲੋ ਜਾਂ ਆਵਾਰਾ ਪਸ਼ੂਆਂ ਦਾ ਲਾਲੋ ਇਹ ਸਰਕਾਰਾਂ ਦੀ ਸਰਕਾਰਾਂ ਤੇ ਪ੍ਰਸ਼ਾਸਨ ਦੀ ਕਿੱਡੀ ਵੱਡੀ ਨੈਗਲੀਜੈਂਸੀ ਹੈ ਅਸੀਂ ਅੱਜ ਸਾਰੇ ਜਣੇ ਜਿਵੇਂ ਇਹਨਾਂ ਕਲ라ਜੀ ਨੇ ਨੰਕਮਲ ਜੀ ਨੇ ਸਾਰਿਆਂ ਨੇ ਦੱਸਿਆਗਾ ਡੀ ਸਾਹਿਬ ਨੂੰ ਮਿਲ ਕੇ ਆਏ ਆ ਤਾਂ ਇਹ ਸਰਕਾਰਾਂ ਤੇ ਮਿਲ ਕੇ ਪ੍ਰਸ਼ਾਸਨ ਸਿੱਧੇ ਤੌਰ ਤੇ ਇਸ ਗੱਲ ਦਾ ਜ਼ਿੰਮੇਵਾਰ ਹੈ ਜਿਵੇਂ ਹੁਣ ਪਿੱਛੇ ਜੇ ਤੁਸੀਂ ਦੇਖਿਆ ਹੀ ਹੈ ਔਰਤਾਂ ਔਰਤ ਇੱਕ ਸਰੂਰ ਦੀ ਜਿਸ ਜਿਸ ਤਰੀਕੇ ਨਾਲ ਉਹ ਤੇ ਹੱਥ ਸਾਲ ਦੇ ਵਿੱਚ ਦਾਖਲ ਹੈ ਅਸੀਂ ਆਪਣੀ ਸੰਸਥਾ ਵੱਲੋਂ ਉੱਥੇ ਜਾ ਕੇ ਵੀ ਆਏ ਆ ਤੇ ਉਹਨਾਂ ਦੇ ਘਰ ਦਾ ਰਾਸ਼ਨ ਵਗੈਰਾ ਵੀ ਅਸੀਂ ਕਿਹਾ ਜਿੰਨੀ ਦੇਰ ਤੱਕ ਹਸਪੀਟਲ ਦੇ ਵਿੱਚ ਰਹੋਗੇ ਅਸੀਂ ਆਪਣੀ ਸੰਸਥਾ ਵੱਲੋਂ ਉਹਨਾਂ ਨੂੰ ਰਾਸ਼ਨ ਦੇਵਾਂਗੇ ਦੂਜੀ ਗੱਲ ਬਹੁਤ ਵੱਡੀ ਹੈ ਵੀ ਅੱਜ ਸਰੂਰ ਦੇ ਵਿੱਚ ਬਹੁਤ ਵੱਡਾ ਸਹਿਮ ਦਾ ਮਾਹੌਲ ਹੈ ਅੱਜ ਬੱਚੇ ਜਿਵੇਂ ਆਮ ਗਲੀਆਂ ਦੇ ਵਿੱਚ ਮਹੱਲੇ ਦੇ ਵਿੱਚ ਆਪਾਂ ਜਾਣਦੇ ਆ ਕਿਸੇ ਨਾ ਕਿਸੇ ਛੋਟੀ ਦੁਕਾਨ ਤੇ ਜਾਣਾ ਉਹ ਵੀ ਨਹੀਂ ਜਾ ਸਕਦੇ ਕਿਸੇ ਤਰੀਕੇ ਨਾਲ ਅੱਜ ਮਤਲਬ ਕਿ ਦਰਦ ਦਾ ਮਾਹੌਲ ਅੱਜ ਬੱਚਿਆਂ ਦੇ ਵਿੱਚ ਇੰਪੀਰੀਅੰਸ ਦੇ ਵਿੱਚ ਹੈ ਜਿਸ ਅੱਜ ਜਿਹੜੀ ਤੁਸੀਂ ਪਿੱਛੇ ਦੀ ਵੀਡੀਓ ਆਪਾਂ ਦੇਖੀਏ ਇਸ ਤੋਂ ਬਾਅਦ ਤਾਂ ਹੋਰ ਵੀ ਜ਼ਿਆਦਾ ਤੰਕ ਦਾ ਮਾਹੌਲ ਹੈ ਜੋ ਫੈਲਿਆ ਹੋਇਆ ਹੈ ਕਸੂਰ ਦੇ ਵਿੱਚ ਅਸੀਂ ਡੀਸੀ ਸਾਹਿਬ ਤੋਂ ਇਹੀ ਮੰਗ ਕਰਨ ਆਏ ਆਂ ਵੀ ਜਿਵੇਂ ਏ ਬੀ ਸੀ ਤੇ ਸਕੀਮ ਹੁੰਦੀ ਹੈ ਐਨੀਮਲ ਵਰਥ ਕੰਟਰੋਲ ਉਹਦੇ ਰਹਿ ਦੇ ਜੋ ਟੈਂਡਰ ਲਾ ਕੇ ਇਹਨਾਂ ਨੂੰ ਇਮੀਡੀਏਟ ਦੇ ਮਿਲ ਕੇ ਟੈਂਡਰ ਲਾ ਕੇ ਕੰਟਰੋਲ ਕਰਨਾ ਚਾਹੀਦਾ ਹੈ ਅਵਾਰਾ ਪਸ਼ੂਆਂ ਦੀ ਸਮੱਸਿਆ ਵੀ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਗਲੀ ਮੁਹੱਲਿਆਂ ਦੇ ਵਿੱਚ ਗੱਡੀ ਦੇ ਉੱਪਰ ਚੜ ਜਾਂਦੇ ਨੇ ਵੱਡੇ ਟੱਕਰਾਂ ਮਾਰ ਰਹੇ ਨੇ ਇਹ ਸਾਰੀਆਂ ਸਮੱਸਿਆਵਾਂ ਸਰੂਰ ਦੇ ਵਿੱਚ ਬਹੁਤ ਗੰ ਜਤਿੰਦਰ ਕਲੜਾ ਫਿਰ ਕਿੱਥੇ ਖੜੇ ਹੋ ਤੇ ਅਸਲ ਕਾਰਨ ਕੀ ਆ ਜਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਪਹੁੰਚੋ ਕੀ ਕਰਕੇ ਆ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣ ਲਈ ਆਏ ਸੀਗੇ ਤੇ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ ਕਿ ਜਿਹੜੀ ਸੰਗਰੋਧ ਦੇ ਵਿੱਚ ਇੱਕ ਗਰੀਬ ਔਰਤ ਅਨੀਤਾ ਰਾਣੀ ਜਿਸ ਨੂੰ ਕੀ ਕੁੱਤੇ ਆ ਨੇ ਬੇਰहमी ਨਾਲ ਕੱਟ ਕੇ ਖਾ ਲਿਆ ਉਸ ਦੀ ਕੰਪਨਸੇਸ਼ਨ ਦਿੱਤੀ ਜਾਵੇ ਉਸ ਨੂੰ ਮਾਊਜਾ ਦਿੱਤੀ ਦਿੱਤਾ ਜਾਵੇ ਉਸ ਦੇ ਲਈ ਡੀਸੀ ਦਫਤਰ ਆਏ ਆ ਤੇ ਨਾਲ ਹੀ ਡੀਸ ਸਾਹਿਬ ਨੂੰ ਅਸੀਂ ਦਰਖਾਸਤ ਦੇਣ ਲਈ ਆਏ ਸੀਗੇ ਕਿ ਸੰਗਰੂਦ ਦੇ ਵਿੱਚ ਕੁੱਤਿਆਂ ਦਾ ਹੰਤਕ ਜੋ ਹੈ ਇਸ ਨੂੰ ਖਤਮ ਕੀਤਾ ਜਾਵੇ ਸੰਗਰੂਦ ਦੇ ਵਿੱਚ ਕੁੱਤੇ ਇੰਨੀ ਜ਼ਿਆਦਾ ਗਿਣਤੀ ਚ ਤਦਾਦ ਹੋ ਗਈ ਹੈ ਤੇ ਇੰਨੇ ਜ਼ਿਆਦਾ ਡੌਗ ਬਾਈਟ ਦੇ ਕੇਸ ਹੋ ਰਹੇ ਨੇ ਕਿ ਸੰਗਰੂਦ ਦੇ ਲੋਕ ਬਹੁਤ ਦੁਖੀ ਨੇ ਪਰੇਸ਼ਾਨ ਨੇ ਕਿ ਜਿਹੜੇ ਹਿੰਸਕ ਕੁੱਤੇ ਨੇ ਜਿਹੜੇ ਲੋਕਾਂ ਨੂੰ ਕੱਟ ਰਹੇ ਕੁੱਤੇ ਨੇ ਉਹਨਾਂ ਦੀ ਪਛਾਣ ਕਰਕੇ ਤੁਰੰਤ ਉਹਨਾਂ ਨੂੰ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਹਿਸਾਬ ਨਾਲ ਡੌਗ ਸ਼ੈਲਟਰ ਹੋਮ ਬਣਾ ਕੇ ਉੱਥੇ ਸ਼ਿਫਟ ਕੀਤਾ ਜਾਵੇ ਤੇ ਬਾਕੀ ਕੁੱਤਿਆਂ ਦੀ ਤੁਰੰਤ ਨਸਬੰਦੀ ਕੀਤੀ ਜਾਵੇ ਤਾਂ ਜੋ ਕੁੱਤਿਆਂ ਦੀ ਸੰਖਿਆ ਦੇ ਵਿੱਚ ਵਾਧਾ ਨਾ ਹੋਵੇ ਇਸ ਦੇ ਲਈ ਅਸੀਂ ਅੱਜ ਸੰਗਰੂਰ ਦੇ ਸਾਰੇ ਅਸੀਂ ਜਿਹੜਾ ਜਿਹੜਾ ਸਾਡਾ ਇੱਕ ਗਰੁੱਪ ਹੈ ਅਸੀਂ ਆ ਕੇ ਡੀਸੀ ਸਾਹਿਬ ਨੂੰ ਮਿਲੇ ਆ ਤੇ ਡੀਸੀ ਸਾਹਿਬ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਇਹ ਸਮੱਸਿਆ ਹੱਲ ਕਰਾਂਗੇ ਲੇਕਿਨ ਅੱਜ ਪ੍ਰਸ਼ਾਸਨ ਦਾ ਜਿਹੜਾ ਰੂਪ ਹੈ ਜੋ ਪ੍ਰਸ਼ਾਸਨ ਦੇ ਵਿੱਚ ਪਿਛਲੇ ਵੀ ਸਮੇਂ ਤੋਂ ਅਸੀਂ ਦਰਖਾਸਤਾਂ ਦਿੱਤੀਆਂ ਨੇ ਐਪਲੀਕੇਸ਼ਨਾਂ ਦਿੱਤੀਆਂ ਨੇ ਤਾਂ ਉਹਨਾਂ ਨੇ ਅੱਜ ਤੱਕ ਟੈਂਡਰ ਨਹੀਂ ਲਗਾਏ ਅੱਜ ਤੱਕ ਉਹਨਾਂ ਨੇ ਨਸਬੰਦੀ ਨਹੀਂ ਕੀਤੀ ਅੱਜ ਤੱਕ ਕੁੱਤਿਆਂ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਤਾਂ ਅੱਜ ਸਾਡੇ ਸੰਗਰੂ ਜਿਲ੍ਹੇ ਦੇ ਜੋ ਸਭ ਤੋਂ ਪ੍ਰਸ਼ਾਸਨ ਦਾ ਉੱਚ ਅੰਗ ਹੈ ਡਿਪਟੀ ਕਮਿਸ਼ਨਰ ਸੰਗਰੂ ਉਹਨਾਂ ਨੂੰ ਪਰਸਨਲੀ ਮਿਲ ਕੇ ਅਸੀਂ ਇਹਨਾਂ ਨੂੰ ਕਿਹਾ ਕਿ ਇਸ ਸਮੱਸਿਆ ਦਾ ਹੱਲ ਕਰੋ ਤੇ ਜਿਹੜੀ ਗਰੀਬ ਔਰਤ ਜਿਸ ਨੂੰ ਜਿਸ ਦੇ ਘਰ ਵਿੱਚ ਖਾਣ ਨੂੰ ਪੈਸੇ ਨਹੀਂ ਆ ਜਿਸ ਕੋਲ ਅੱਜ ਰਾਸ਼ਨ ਵੀ ਨਹੀਂ ਆ ਜਿਸ ਨੂੰ ਅਸੀਂ ਮਿਲ ਕੇ ਆਈਆਂ ਹੁਣੇ ਉਸ ਨੂੰ ਕੰਪਨਸੇਸ਼ਨ ਤੁਰੰਤ ਦਿੱਤੀ ਜਾਵੇ ਉਸ ਦੀ ਹੈਲਪ ਕੀਤੀ ਜਾਵੇ ਤਾਂ ਡਿਸਾਬ ਨੂੰ ਅਸੀਂ ਅੱਜ ਇਸ ਤਰਖਾਸ ਦੇਣ ਲਈ ਆਏ ਸੀਗੇ